ਬੱਚਿਆਂ ਨੂੰ ਕਹਿੰਦੇ ਹੁੰਦੇ ਸੀ ਨਾ ਵੀ ਯਾਰ ਪੜ੍ਹ ਲਾ ਤੇ ਨਹੀਂ ਪਿਓ ਵਾਂਗੂ ਲਿਬੜਨਾ ਪਿਆ ਕਰੂ।
ਲਿਬੜਨਾ, ਹਾਂ।
ਹੁਣ ਉਹਨਾਂ ਦਾ ਕੰਨ ਫੜ ਕੇ ਫੇਰ ਇਹ ਕਹਿਣਾ ਚਾਹੀਦਾ, ਪੁੱਤ ਪੜ੍ਹ ਤਾਂ ਗਿਆ, ਨੌਕਰੀਆਂ ਨਹੀਂ ਮਿਲਦੀਆਂ ਇੰਨਿਆਂ ਨੂੰ, ਕਿਉਂਕਿ ਜੇ ਇੱਕ ਡੀਸੀ ਬਣਨਾ ਤਾਂ ਇੱਕ ਕਰੋੜ ਬੰਦੇ ਪਿੱਛੇ ਇੱਕੋ ਹੀ ਡੀਸੀ ਬਣਦਾ, ਸਾਰੇ ਡੀਸੀ ਨਹੀਂ ਬਣ ਸਕਦੇ, ਨਾ ਹੀ ਸਾਰੇ ਡੀਸੀਆਂ ਬਣਨ ਨਾਲ ਗੱਲ ਚੱਲੇ।
ਹੂੰ। ਹਾਂ। ਬਿਲਕੁਲ।
ਤਾਂ ਉਹਨਾਂ ਨੂੰ ਕਹੋ ਪੁੱਤਰ ਪੜ੍ਹ ਗਿਆ, ਹੁਣ ਤੂੰ ਆ ਜਿਹੜਾ ਤੇਰੇ ਹੱਥ 'ਚ ਫੋਨ ਹੈ ਨਾ, ਇਹ ਇਕੱਲਾ ਵੀਡੀਓ ਗੇਮਾਂ ਖੇਡਣ ਵਾਸਤੇ, ਫਿਲਮਾਂ ਦੇਖਣ ਵਾਸਤੇ ਨਾ ਵਰਤਿਆ ਕਰ, ਆ ਖੇਤੀ ਦੇ ਕੋਈ ਨਾ ਕੋਈ ਕਨਸੈਪਟ ਦੇਖ ਯਾਰ ਵੀ ਆਪਾਂ ਇੱਥੇ ਕੀ ਕਰ ਸਕਦੇ ਹਾਂ ਤੇ ਆਪਣੇ ਏਰੀਏ 'ਚ ਕਿਹੜੀ ਚੀਜ਼ ਦੀ ਘਾਟ ਹੈ, ਬਾਹਰੋਂ ਕੀ ਆਉਂਦਾ, ਕਿੰਨਾ ਆਉਂਦਾ ਤੇ ਕਿਹੜਾ ਵੇਚੀਏ।
ਹੂੰ। ਹੂੰ।
ਲਸਣ ਚਾਰ ਸੌ ਰੁਪਏ ਕਿਲੋ ਹੈ, ਵੀ ਸਾਨੂੰ ਪਤਾ ਨਹੀਂ ਸੀ ਵੀ ਐਂ ਜਾਊ, ਕਿਉਂਕਿ ਅਸੀਂ ਪੜਤਾਲ ਹੀ ਨਹੀਂ ਕੀਤੀ ਸੀ।
ਹੂੰ। ਹੂੰ।
ਨਹੀਂ ਆਲੂ ਨੇ ਕਦੇ ਪੰਜਾਹ ਰੁਪਏ ਵਿਕਦੇ ਨੇ, ਕਦੇ ਦੋ ਰੁਪਏ ਵਿਕਦੇ ਨੇ।
ਹੂੰ।
ਜਦੋਂ ਪੰਜਾਹ ਹੋ ਜਾਂਦੇ ਆ ਲਾਈ ਲੱਗ ਪਣੇ ਚ ਅਸੀਂ ਵੀ ਠੋਕ ਦਿੰਦੇ ਆ, ਕੋਈ ਤਜਰਬਾ ਨਹੀਂ ਹੁੰਦਾ।
ਹੋ
ਅਗਲੇ ਸਾਲ ਦੋ ਹੁੰਦੇ ਨੇ, ਸੜਕ ਦੇ ਕਿਨਾਰੇ ਸਿੱਟੇ ਹੁੰਦੇ ਆ। ਸੇਮ ਹੀ ਸਾਡੇ ਅੰਗੂਰਾਂ ਨਾਲ ਹੋਇਆ, ਸੇਮ ਹੀ ਅਸੀਂ ਕਿੰਨੂਆਂ ਨਾਲ ਕੀਤਾ।
ਹੂੰ।
ਅਸੀਂ ਮਤਲਬ ਉੱਥੇ ਬਦਲ ਨਹੀਂ।
ਹੂੰ।
ਦੇਖੋ ਖੋਜ ਕਰੋ, ਜਦੋਂ ਤੁਸੀਂ ਨਕਲ ਕਰੋਗੇ ਲਾਈ ਲੱਗ ਪਣੇ ਦੇ ਵਿੱਚ, ਨਕਲ ਕਰ ਕਰਕੇ ਪ੍ਰਾਪਤ ਕੀਤੀਆਂ ਡਿਗਰੀਆਂ ਅਫਸਰ ਨਹੀਂ ਬਣਾਉਂਦੀਆਂ, ਤੇ ਫਿਰ ਨਕਲ ਪ੍ਰਾਪਤ ਕਰ ਕਰਕੇ ਕੀਤੀ ਹੋਈ ਖੇਤੀ ਤੁਹਾਨੂੰ ਸ਼ਾਹ ਥੋੜ੍ਹੀ ਬਣਾਊ।
ਹੂੰ। ਹੂੰ।
ਨਵਾਂ ਕੰਮ ਲੈ ਕੇ ਆਓ। ਹੁਣ ਮੈਂ ਕੰਮ ਕਰਦਾ, ਮੈਂ ਮਲਵਈ ਸਟੋਰ ਕਰਿਆ। ਮੈਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਆਪਦੇ ਬੱਚਿਆਂ ਨੂੰ ਵੀ ਬਾਹਰ ਨਾ ਜਾਣ, ਇੱਥੇ ਉਹ ਕਰਨ, ਉਹਨਾਂ ਵਾਸਤੇ ਮੈਂ ਕੰਮ ਸ਼ੁਰੂ ਕੀਤਾ।
ਹੂੰ।
ਲੋਕਡਾਊਨ ਆ ਗਿਆ, ਗੰਨੇ ਦੀ ਖੇਤੀ ਵੀ ਸ਼ੁਰੂ ਹੋ ਗਈ, ਕੰਗਣੀ, ਕੋਦਰਾ, ਕੁਟਕੀ, ਸਵਾਂਕ ਦੀ ਖੇਤੀ ਵੀ ਸ਼ੁਰੂ ਹੋ ਗਈ, ਮੂੰਗਫਲੀ ਵੀ ਬੀਜੀ, ਸਾਰਾ ਕੁਛ, ਮਿਰਚਾਂ ਵੀ ਹੋ ਗਈਆਂ, ਹਲਦੀ ਵੀ ਹੋ ਗਈਆਂ, ਪੀਲੀ ਸਰ੍ਹੋਂ ਵੀ ਹੋ ਗਈ, ਕਾਲੀ ਸਰ੍ਹੋਂ ਵੀ ਹੋ ਗਈ, ਕਾਲੀ ਕਣਕ ਵੀ ਹੋ ਗਈ, ਸਾਰਾ ਕੁਛ ਕਰਿਆ।
ਹੂੰ। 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 ਹੂੰ।
ਫਿਰ ਅਸੀਂ ਸੋਚਿਆ, ਮੈਂ ਕਿਹਾ ਯਾਰ ਵੀ ਇਹਨੂੰ ਜਿੰਨਾ ਆਪਾਂ ਜਿੰਨਾ ਢੰਗ ਨਾਲ ਜਿੰਨਾ ਆਪਣਾ ਝਾੜ ਨਿਕਲਿਆ ਵੀ ਉਹਦਾ ਰੇਟ ਰੱਖ ਕੇ ਆਪਾਂ ਇਹਨੂੰ ਵੇਚਣਾ ਵੀ ਸ਼ੁਰੂ ਕਰੀਏ।
ਹੂੰ।
ਅਸੀਂ ਵੇਚਿਆ।